ਕਿ ਗੋਹਾ ਸਿੱਟਣ ਵਾਲੀਆਂ ਬੁਟੀਕ ਵਾਲੀਆਂ ਬਣ ਗਈਆਂ, ਗੋਹਾ ਸਿੱਟਣ ਵਾਲੀਆਂ ਵਲੋਗਰ ਬਣ ਗਈਆਂ ਹੈ। ਪਹਿਲੀ ਗੱਲ ਤੇ ਦੇਖੋ ਜੀ ਇੱਥੇ ਲਓ ਜੀ, ਗੁੱਡ ਮਾਰਨਿੰਗ ਜੀ। ਤੇ ਅਸੀਂ ਸਵੇਰੇ ਸਵੇਰੇ ਆਏ ਹਾਂ ਅੱਜ ਸੈਰ ਕਰਨ। ਸਵੇਰ ਦਾ ਟਾਈਮ ਆ ਪੌਣੇ ਸੱਤ ਵਜੇ ਦਾ। ਤੇ ਆਹ ਕੈਮਰਾ ਅੱਜ ਮੇਰੇ ਕੋਲ ਦੂਜਾ ਸੀ, ਪਤਾ ਨਹੀਂ ਵੀਡੀਓ ਕਿਵੇਂ ਦੀ ਆਉਂਦੀ ਹੋਣੀ ਹੈ, ਕੈਮਰਾ ਦੂਜਾ ਲਿਆਈ ਨਹੀਂ ਤੇ ਆਪਾਂ ਇੱਥੇ ਵਲੌਗ ਸ਼ੁਰੂ ਕਰ ਲਿਆ। ਤੇ ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਤੁਹਾਡਾ welcome. ਤੇ ਅੱਜ ਅਸੀਂ ਸੈਰ ਸ਼ੁਰੂ ਕੀਤੀ ਹੈ, ਦੇਖੋ ਕਿੰਨੇ ਕੁ ਦਿਨ ਚੱਲਦਾ ਇਹ ਕੰਮ, ਅੱਜ ਹੀ ਚੱਲਦਾ ਜਾਂ ਕੱਲ੍ਹ ਵੀ ਚੱਲਦਾ। ਵੈਸੇ ਤਾਂ ਮੈਂ ਸ਼ਾਮ ਨੂੰ ਜਾ ਰਹੀ ਹਾਂ, ਪਰ ਅੱਜ ਸਵੇਰੇ ਸਵੇਰੇ ਇਹਦਾ ਸਰਦਾਰ ਸਾਹਿਬ ਕਹਿੰਦੇ ਚੱਲੀਏ ਸੈਰ ਕਰਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ
ਸੈਰ ਕਰਨ ਦਾ ਅੱਜ ਹੀ ਅੱਡ ਹੀ ਮਜ਼ਾ ਆ, ਪਰ ਇਹ ਹੈ ਵੀ ਜਿਹੜੀ ਸਵੇਰੇ ਸਵੇਰੇ ਆਲਸ ਹੈ ਨਾ, ਉਹ ਖਤਮ ਹੋ ਜੇ। ਰਾਤ ਨੂੰ ਵੱਡੀ ਵੱਡੀ ਗੱਲਾਂ ਕਰ ਰਹੀ ਸੀ, ਕਹਿੰਦੀ ਕਹਿੰਦੀ ਸਵੇਰੇ ਮੈਂ ਪਾਪਾ ਐਂ ਕਰ ਦੂੰ, ਉਹ ਕਰ ਦੂੰ, ਪਹਾੜ ਚੜ੍ਹ ਜਾਂਗੇ ਜਿਵੇਂ ਸਵੇਰੇ ਸਵੇਰੇ।
ਹਾਂ,
ਮੈਂ ਕਿਹਾ ਹਾਂ ਬਈ
ਚੱਲੀਏ।
ਤੇ ਧੁੰਦ ਦੇਖੋ, ਬਿਲਕੁਲ ਇੱਕ ਲੇਅਰ ਜੀ ਬਣੀ ਪਈ ਹੈ, ਸੱਤ ਅੱਠ ਫੁੱਟ ਤੱਕ ਹੀ ਹੈ।
ਤੇ ਪਾਣੀ ਲੱਗਾ ਹੋਇਆ ਕਣਕਾਂ ਨੂੰ, ਪਾਣੀ ਲੱਗਾ ਹੋਇਆ ਤਾਂ ਕਰਕੇ।
ਹਾਂ
ਤੇ ਸਾਹਮਣੇ ਦਾ ਵਿਊ, ਚਾਰ ਚੁਫੇਰੇ ਖੇਤ ਨੇ, ਬੜਾ ਘੈਂਟ ਵਿਊ ਹੈ ਇਹ। ਮੈਨੂੰ ਲੱਗਦਾ ਕੈਮਰਾ ਤਾਂ ਹਿੱਲਦਾ ਵੀ ਬੜਾ ਹੋਣਾ ਹੈ ਨਾ।
ਹੂੰ
ਬਹੁਤ ਸੋਹਣਾ ਵਿਊ ਤੇ ਠੰਡ ਪੂਰੀ ਹੈ, ਪਰ ਤੁਰਦਿਆਂ ਗਰਮੀ ਆਉਂਦੀ ਪਈ ਹੈ।
ਮੌਸਮ ਵਧੀਆ ਹੋ ਗਿਆ
ਅੱਜ ਹੈ ਵੀ ਛੁੱਟੀ ਹੈ ਨਾ, ਤਾਂ ਕਰਕੇ ਅਸੀਂ ਆ ਗਏ ਕਿ ਚਲੋ ਬਾਈ ਚਾਂਸ ਬਾਹਲੇ ਔਖੇ ਹੈਂ।
ਨਾ ਰੋਜ਼ ਆਇਆ ਕਰਾਂਗੇ, ਰੋਜ਼ ਆਇਆ ਕਰਾਂਗੇ।
ਹਾਂ, ਮੌਸਮ ਚੇਂਜ ਹੋ ਗਿਆ। ਖੈਰ
ਹੂੰ। ਹਾਂ, ਥੱਕੇ ਨਹੀਂ ਹੈਗੇ।
ਤੁਸੀਂ ਥੱਕ ਗਏ ਅੱਜ? ਅੱਜ ਮੈਂ ਨਹੀਂ ਥੱਕੀ।
ਜਿਹੜਾ ਆਪਾਂ ਨੇ ਉਹ ਉੱਥੇ ਜਾਣਾ ਨਾ, ਉਹ ਮੰਦਿਰ ਦਿਖ ਰਿਹਾ ਹੋਣਾ, ਉਹ ਮੰਦਿਰ ਤੱਕ ਜਾਣਾ।
ਹੂੰ
ਗਾਹਾਂ ਉੱਭੋਵਾਲ ਰੋਡ ਹੈ, ਆਪਾਂ ਨੇ ਉੱਥੇ ਤੱਕ ਜਾਣਾ, ਪਰ ਮੈਂ ਕਹਿੰਦਾ ਉੱਥੇ ਤੱਕ ਜਾਣ ਨਾਲੋਂ ਚੰਗਾ ਇੱਥੇ ਖੜ੍ਹ ਕੇ ਨਾ ਐਕਸਰਸਾਈਜ਼ ਕਰ ਲੈਂਦੇ ਹਾਂ।
ਹੂੰ ਚਲੋ ਕਰੋ। ਤੇ ਉਧਰ ਦੇਖੋ ਸੂਰਜ ਦੇਵਤਾ ਜੀ ਵੀ ਆ ਰਹੇ ਨੇ ਬਾਹਰ ਹੌਲੀ ਹੌਲੀ। ਉਹਨਾਂ ਨੂੰ ਪਤਾ ਅੱਜ ਬਾਸੀ ਫੈਮਿਲੀ ਆਈ ਹੋਈ, ਥੋੜ੍ਹਾ ਲੇਟ ਆਈਏ। ਉਹ ਮੋਟਰ ਜੀ ਤੇ ਕਰ ਲੈਣੀ ਸੀ ਐਕਸਰਸਾਈਜ਼। ਮੈਂ ਹਰਵਿਆਈ ਦੇ ਹਰ ਕੀ ਕਹਿੰਦੇ ਹੁੰਦੇ, ਹਰ ਹਰਿਆਈ ਹਰਵਿਆਈ ਕੀ ਕਹਿੰਦੇ ਹੁੰਦੇ ਨੇ, ਹਰਾਵਾਈ।
ਹਰਾ ਬਾਈ
ਦੇਖ ਲਾ ਮੇਰੀਆਂ ਨਿਗਾਹ ਘੱਟ ਹੋ ਗਈ ਮੇਰੀ। ਲਓ ਜੀ, ਇੱਧਰ ਚੱਲਦੀ ਪਈ ਐਕਸਰਸਾਈਜ਼। ਸਵੇਰੇ ਉੱਠਿਆ ਕਰੋ, ਸੈਰ ਕਰਨ ਜਾਇਆ ਕਰੋ, ਕਿਉਂਕਿ ਮੈਂ ਗਿਆਨ ਵੰਡ ਰਹੀ ਹਾਂ, ਅੱਜ ਮੈਂ ਸੈਰ ਕਰਨ ਆਈ ਹਾਂ ਤਾਂ ਕਰਕੇ, ਠੀਕ ਹੈ। ਇਹ ਹੁਣ ਗਿਆਨ ਗਿਆਨ ਤੁਹਾਨੂੰ ਵੀਡੀਓ 'ਚ ਮਿਲਿਆ ਕਰੂਗਾ ਜਿੰਨੇ ਦਿਨ ਮੈਂ ਸੈਰ ਕਰਨ ਆਉਣਾ।
ਪਤਾ ਨਹੀਂ ਕਦੋਂ ਬੰਦ ਹੋ ਜਾਣਾ।
ਹਾਂ ਨਹੀਂ, ਸ਼ਾਮੀ ਤੇ ਮੈਂ ਆਉਂਦੀ ਹਾਂ ਬਸ, ਮੈਨੂੰ ਜੇ ਬਾਜ਼ਾਰ ਦੇ ਕੰਮ ਨਾ ਹੋਣ ਤਾਂ। ਸ਼ਾਮ ਨੂੰ ਫਿਰ ਆਪਾਂ ਸਾਡੀਆਂ ਹੈਗੀਆਂ ਸਹੇਲੀਆਂ, ਨਾਲੇ ਸਾਡੀਆਂ ਵੀਡੀਓ ਵੇਖਦੀਆਂ, ਨਾਲੇ ਅਸੀਂ ਉਹਨਾਂ ਨਾਲ ਸੈਰ ਕਰਨ ਆਈਦਾ ਹੈ ਨਾ। ਬੜਾ ਵਧੀਆ ਵਿਊ ਆ ਤੇ ਪਿੱਛੇ ਕਣਕਾਂ ਨੂੰ ਪਾਣੀ ਲੱਗਿਆ ਹੋਇਆ, ਧੁੰਦ ਦਾ ਨਜ਼ਾਰਾ ਫੁੱਲ। ਇਧਰ ਨਾਲ ਹੀ ਭੱਠਾ, ਇੱਟਾਂ ਬਣਦੀਆਂ ਨੇ, ਭੱਠਾ ਤਾਂ ਨਹੀਂ ਹੈਗਾ, ਇੱਟਾਂ ਬਣਦੀਆਂ ਨੇ। ਤੇ ਸਵੇਰੇ ਹੀ ਲੱਗੇ ਪਏ ਨੇ ਹੈ ਨਾ, ਇਹ ਹਾਰਡ ਵਰਕ ਕਰ ਰਹੇ ਨੇ ਪੂਰਾ ਫੁੱਲ। ਮੈਂ ਕਹਿੰਦੀ ਸਾਡੇ ਵਰਗੇ ਬਿਸਤਰਿਆਂ 'ਚ ਪਏ ਹੁੰਦੇ ਨੇ ਤੇ ਉਹ ਦੇਖ ਲਓ ਉੱਠ ਕੇ ਸਵੇਰੇ ਹੀ ਲੱਗੇ ਹੋਏ ਨੇ। ਮਤਲਬ ਜਿਵੇਂ ਬੰਦਾ ਕਹਿੰਦੇ ਨੇ ਮਿਹਨਤ, ਜਿਹਨੂੰ ਪੈਸੇ ਦਾ ਲਾਲਚ ਹੋਵੇ ਹੈ ਨਾ, ਘਰ ਦੀ ਕਬੀਲਦਾਰੀ ਚੱਲਦੀ ਹੋਵੇ, ਤੇ ਉਹ ਬੰਦਾ ਸਵੇਰੇ ਹੀ ਉੱਠ ਖੜ੍ਹਦਾ, ਉਹਨੂੰ ਫਿਕਰ ਹੁੰਦਾ ਕਿ ਮੈਂ ਕੰਮ ਕਰਨਾ ਹੀ ਕਰਨਾ। ਸਾਡੇ ਵਰਗੇ ਬੁੱਝ ਸੁੱਤੇ ਹੁੰਦੇ ਅੰਦਰਾਂ 'ਚ।
ਜਿਹਨੇ
ਪੈਂਦਾ, ਜਿਹਨੇ ਬੱਚੇ ਪਾਲਣੇ ਜੀ, ਮਿਹਨਤ ਕਰਨੀ, ਉਹਨੇ ਤਾਂ ਉੱਠਣਾ ਹੀ ਉੱਠਣਾ ਸਵੇਰੇ, ਕਿ ਨਹੀਂ?
ਬਾਕੀ ਹੈਲਥ ਚਾਹੀਦੀ ਹੈ ਵਧੀਆ।
ਹਾਂ।
ਹੈਲਥ ਨਾਲ ਹੀ ਸਭ ਕੁਝ ਹੈ।
ਆਹ ਦੇਖੋ, ਅੱਜ ਹੈਲਥ ਦੀਆਂ ਗੱਲਾਂ ਹੋ ਰਹੀਆਂ, ਹੈਲਥ ਦੀਆਂ ਅੱਜ।
ਨਾ, ਮੈਂ ਮਹੀਨੇ ਦੋ ਮਹੀਨੇ ਬਾਅਦ ਹੀ ਆਇਆ, ਮਹੀਨੇ ਡੇਢ ਮਹੀਨੇ ਬਾਅਦ, ਥੋੜੀ ਠੰਡ ਜ਼ਿਆਦਾ ਸੀ।
ਆ ਬਸ ਹੁਣ ਗਰਮੀ ਸ਼ੁਰੂ ਕਰ ਦੋ ਬਸ ਸਵੇਰੇ ਸਵੇਰੇ।
ਹਾਂ, ਹੁਣ ਮੌਸਮ ਖੁੱਲ੍ਹ ਜੇ ਗਿਆ।
ਹੂੰ, ਤੇ ਵਿਊ ਸਾਹਮਣੇ ਦੇਖ ਸਕਦੇ ਹੋ ਤੁਸੀਂ, ਬੜਾ ਘੈਂਟ ਆ, ਬਹੁਤ ਘੈਂਟ ਵਿਊ ਹੈ। ਸਰੋਂ ਲੱਗੀ ਹੋਈ ਹੈ। ਸੱਪ ਵੀ ਨਿਕਲ ਆਉਣੇ ਜੇ।
ਦੇਖਿਓ ਕਿਤੇ ਇੱਥੋਂ ਅਜਗਰ ਨਿਕਲਿਆ ਹੋਵੇ। ਇਹ ਚੂਹੇ ਦੀ ਖੁੱਟ ਲੱਗਦੀ ਹੈ ਇਹ।
ਚੂਹੇ ਦੀ ਸੱਪ ਲੱਗਦੀ।
ਹਾਂ, ਲਓ ਜੀ, ਹੁਣ ਸੋਨੂੰ ਕਰ ਰਹੀ ਐਕਸਰਸਾਈਜ਼ ਆਹ ਹੈ।
ਮੈਂ ਰੋਟੀਆਂ ਵੀ ਬਣਾਉਣੀਆਂ ਨੇ, ਮੈਂ ਬਾਹਲੀ ਨਹੀਂ ਕਰਨੀ ਹੈਗੀ।
ਅੱਛਾ,
ਇੰਨਾ
ਧੌਣ ਦੀ ਐਕਸਰਸਾਈਜ਼ ਕਰ ਲਾ ਜਿਹੜੀ ਦੱਸੀ ਹੈ।
ਧੌਣ ਦੀ ਤਾਂ ਮੈਂ ਕਰ ਲਈ ਸੀ ਅੰਦਰੋਂ।
ਫਿਰ ਸਰਵਾਈਕਲ ਦਾ ਜਿਹੜਾ ਪੰਗਾ ਉਹ ਹਟੂਗਾ।
ਹਾਏ, ਪਿੱਛੋਂ ਮੋਢੇ ਕਿਵੇਂ ਉਹ ਕਰਦੇ ਨੇ।
ਜਾਮ ਹੋਏ ਪਏ ਨੇ ਨਾ।
ਹਨਾ, ਕੜਕ ਕੜਕ ਕਰਦੇ। ਜਿਹੜੀਆਂ ਖਾਧੀਆਂ ਪੰਜੀਰੀਆਂ ਪਿੰਨੀਆਂ, ਉਹ ਡਈਆਂ ਨੇ ਬੋਲਣ। ਪਹਿਲਾਂ ਜਾਂਦੇ ਹੁੰਦੇ ਸੀ ਯੋਗਾ ਕਰਨ, ਮੁੜਦੇ ਹੁੰਦੇ, ਹੁਣ ਤਾਂ ਮੁੜਿਆ ਹੀ ਨਹੀਂ ਜਾਂਦਾ। ਉਹ ਸਾਹਮਣੇ ਵੇਖ ਰਹੇ ਨੇ, ਉਹਨਾਂ ਨੇ ਕਹਿਣਾ ਉਹ ਆ ਇੱਧਰ ਇੱਟਾਂ ਥੱਪੋ, ਕਰਵਾਉਂਦੇ ਆ ਤੁਹਾਨੂੰ ਐਕਸਰਸਾਈਜ਼, ਵੱਡੇ ਤੁਸੀਂ ਐਕਸਰਸਾਈਜ਼ ਕਰਨ ਵਾਲੇ। ਇੱਧਰ ਆ ਕੇ ਚਾਰ ਇੱਟਾਂ ਨਹੀਂ ਥੱਪੀਆਂ ਜਾਣੀਆਂ, ਤੁਹਾਡੇ ਕੋਲ ਬੈਠਾ ਨਹੀਂ ਜਾਣਾ, ਐਕਸਰਸਾਈਜ਼ ਹੋਣੀ ਨਹੀਂ।
ਕਿਤੇ ਹੋਰ ਨਾ ਟਾਇਲਟ ਬਣਾ ਦੀ ਉੱਥੇ, ਕਿਤੇ ਹੋਰ ਨਾ ਟਾਇਲਟ ਬਣਾ ਦੀ।
ਟੈਲ ਕੇ ਮੋਟੀ ਇੱਟ ਬਣਾਵਾਂਗੇ, ਟੈਲ ਕੇ ਬਣਾਣੀ ਹੈ। ਲਓ ਜੀ, ਸੂਰਜ ਨਿਕਲ ਆਇਆ। ਸੂਰਜ ਦੇਵਤਾ ਕਹਿੰਦੇ ਘਰੇ ਚਲੋ, ਤੁਸੀਂ ਲੇਟ ਆਏ ਹੋ। ਇੱਧਰ ਸੂਰਜ ਕਰਕੇ ਤੁਹਾਡਾ ਮੂੰਹ ਹੀ ਨਹੀਂ ਸਾਫ਼ ਦਿਖਦਾ ਹੈਗਾ।
ਅੱਛਾ।
ਹਾਂ।
ਹੁਣ ਦੇਖੋ ਸਾਫ਼ ਆ
ਤੇ ਕੋਈ ਨਹੀਂ, ਸਾਫ਼ ਆ ਗਿਆ, ਪਤਾ ਸਾਰਿਆਂ ਨੂੰ ਤੁਹਾਡਾ ਮੂੰਹ ਕਿਵੇਂ ਦਾ, ਕੋਈ ਗੱਲ ਹੀ ਨਹੀਂ।
ਚੱਲ ਕੋਈ ਗੱਲ।
ਕਰੋ ਕਰੋ ਐਕਸਰਸਾਈਜ਼। ਲਓ ਜੀ, ਮਿਊਜ਼ਿਕ ਚੱਲ ਪਿਆ ਬਰਜਾਨੀ। ਵਧੀਆ ਟਾਈਮ ਪਾਸ, ਨਾਲੇ ਗਾਣੇ ਸੁਣ ਰਹੇ, ਨਾਲੇ ਕੰਮ ਕਰ ਰਹੇ ਨੇ। ਲਓ ਜੀ, ਚੱਲ ਪਿਆ ਸੀ ਘਰਾਂ ਨੂੰ ਤੇ ਆ ਸਾਹਮਣੇ ਦੇਖ ਲਓ, ਇੱਟਾਂ ਬਣਾਉਣ ਲੱਗੇ ਪਏ ਨੇ। ਸਾਹਮਣੇ ਦੇਖ ਸਕਦੇ ਹੋ, ਸੂਰਜ ਨਿਕਲ ਆਇਆ, ਨਾਲ ਤਾਂ ਪੂਰੀ ਧੁੱਪ, ਨਾਲ ਧੁੰਦ ਦਾ ਵਿਊ। ਓ ਹੋ ਹੋ ਹੋ, ਇਹੋ ਜਿਹਾ ਵਿਊ ਜਿਹੜਾ ਬਿਸਤਰਿਆਂ 'ਚ ਪਿਆ ਨਹੀਂ ਲੱਭਦਾ, ਇਹੋ ਜਿਹਾ ਤਾਂ ਬਾਹਰ ਨਿਕਲਣਾ ਪੈਂਦਾ। ਇੰਨਾ ਘੈਂਟ ਲੱਗ ਰਿਹਾ ਨਾ ਧੁੱਪ ਤੇ ਨਾਲ ਧੁੰਦ ਦਾ ਵਿਊ, ਜਿੰਨਾ ਵੀ ਕਹਿ ਦੋ, ਮੈਨੂੰ ਬਹੁਤ ਮਜ਼ਾ ਆ ਰਿਹਾ। ਮੈਂ ਕਹਿੰਦੀ ਇਹ ਟਾਈਮ ਲੰਘੇ ਨਾ ਹਨਾ, ਪਰ ਜ਼ਿੰਦਗੀ ਕਹਿੰਦੇ ਇਹੋ ਜਿਹੀ ਚੀਜ਼ ਆ, ਟਾਈਮ ਦਿਨ ਬਰ ਦਿਨ ਲੰਘਦਾ ਜਾਂਦਾ ਤੇ ਬੰਦੇ ਦੇ ਕੰਮ ਨਹੀਂ ਮੁੱਕਦੇ, ਜਿੰਦ ਮੁੱਕ ਜਾਣੀ, ਉਹ ਕੰਮ ਹੋਇਆ ਪਿਆ।
ਗੱਲਾਂ ਸਹੀ ਨੇ ਉਹ।
ਹਾਂ।
ਜਿੰਦ ਮੁੱਕ ਜਾਣੀ ਹੈ।
ਕੰਮ ਨਹੀਂ ਮੁੱਕਣੇ।
ਕੰਮ ਨਹੀਂ ਮੁੱਕਣੇ।
ਬਹੁਤ ਸੋਹਣਾ ਵਿਊ ਆ ਰਿਹਾ, ਘੈਂਟ ਪੂਰਾ ਫੁੱਲ। ਹੁਣ ਧੁੱਪ ਚੜ ਗਈ ਹੈ ਤੇ ਵਿਊ ਪੂਰਾ ਫੁੱਲ ਘੈਂਟ ਆ ਰਿਹਾ। ਬਸ ਅਸੀਂ ਵੀ ਹੁਣ ਘਰ ਪਹੁੰਚਣ ਵਾਲੇ ਹਾਂ, ਘਰ ਜਾ ਕੇ ਮਿਲਦੇ ਹਾਂ ਤੁਹਾਨੂੰ।
ਚਲੋ ਜੀ, ਘਰ ਆ ਗਏ ਸੀ ਆਪਾਂ ਤੇ ਇੱਧਰ ਆਪਣਾ ਹੋ ਰਿਹਾ ਪਾਣੀ ਰੈਡੀ, ਉਹੀ ਸੌਂਫ ਜਵੈਣ ਜੀਰੇ ਵਾਲਾ, ਤੇ ਬਾਸੀ ਸਭ ਰੈਡੀ ਕਰ ਰਹੇ ਨੇ ਤੇ ਆਪਾਂ ਆਪਣੀ ਡਿਊਟੀ ਲੱਗਿਆ ਜੀ ਕਰਨ ਬ੍ਰੇਕਫਾਸਟ ਦੀ। ਤੇ ਬ੍ਰੇਕਫਾਸਟ ਅੱਜ ਬਣਾਵਾਂਗੇ ਆਲੂ ਵਾਲੇ ਪਰੌਂਠੇ, ਕਿਉਂਕਿ ਸਬਜ਼ੀ ਕੋਈ ਨਹੀਂ ਹੈਗੀ, ਰਾਤ ਕੁਛ ਨਹੀਂ ਬਣਾਈ। ਰਾਤ ਅਸੀਂ ਚਟਣੀ ਦੇਸੀ ਘਿਓ ਤੇ ਦਹੀਂ ਨਾਲ, ਚਟਣੀ ਦੇਸੀ ਘਿਓ ਤੜਕਾ ਲਾ ਕੇ ਤੇ ਦਹੀਂ ਨਾਲ ਰੋਟੀ ਖਾਧੀ ਸੀ, ਤੇ ਹੁਣ ਆਲੂ ਵਾਲੇ ਪਰੌਂਠੇ ਬਣਾ ਲਾਂਗੇ। ਤੇ ਇੱਧਰ ਅੱਜ ਭੋਗ ਆ ਤੇ ਪਰਸੋਂ ਦਾ ਅਖੰਡ ਪਾਠ ਰੱਖਿਆ ਸੀ ਕਿਤੇ ਇੱਧਰ। ਬਹੁਤ ਸੋਹਣਾ, ਮਤਲਬ ਬਹੁਤ ਸੋਹਣੀ ਆਵਾਜ਼ ਆ ਰਹੀ ਹੈ। ਦੇਖੋ ਮੌਸਮ ਪੂਰਾ ਘੈਂਟ ਚੜਿਆ ਹੋਇਆ ਚਿੱਟਾ। ਤੇ ਚਲੋ ਜੀ, ਮੈਂ ਇੱਕ ਪਾਸੇ ਆਲੂ ਉਬਲਣੇ ਰੱਖਾਂ ਤੇ ਇੱਧਰ ਆਪਾਂ ਪਾਣੀ ਪੂਣੀ ਪੀ ਲਈਏ। ਚਾਹ ਆਪਾਂ ਨੇ ਛੱਡੀ ਹੋਈ ਹੈ ਕਿਉਂਕਿ ਸਰੀਰ ਨਾ ਬੀ ਪੀ ਬਹੁਤ ਵਧਣ ਲੱਗ ਪਿਆ। ਬੀ ਪੀ ਵਧਣ ਕਰਕੇ ਨਾ ਬਹੁਤ ਜ਼ਿਆਦਾ ਕੰਮ ਖਰਾਬ ਹੋਇਆ ਪਿਆ। ਆਹ ਦੇਖੋ, ਮੈਂ ਨਾ ਹੁਣੇ ਗੋਲੀ ਖਾ ਕੇ ਹਟੀ ਹਾਂ ਬੀ ਪੀ ਦੀ। ਪਾਣੀ ਮੈਂ ਜਾਂਦਿਆਂ ਵੀ ਅੱਧਾ ਕਿਲੋ ਦਾ ਗਲਾਸ ਪੀ ਕੇ ਗਈ ਹਾਂ ਕੋਸਾ ਜਿਹਾ, ਤੇ ਹੁਣ ਆ ਕੇ ਵੀ ਮੈਂ ਅੱਧਾ ਕਿਲੋ ਦਾ ਗਲਾਸ ਪੀਤਾ ਪਾਣੀ ਦਾ। ਤੇ ਪਤਾ ਨਹੀਂ ਫਿਰ ਵੀ ਬੀ ਪੀ ਬਹੁਤ ਵਧੀ ਜਾਂਦਾ, ਬਹੁਤ ਵਧੀ ਜਾਂਦਾ। ਹੁਣ ਮੇਰਾ ਨਾ ਸਵੇਰੇ ਚਾਰ ਸਾਢੇ ਚਾਰ ਵਜੇ ਸਿਰ ਦੁਖਣਾ ਸ਼ੁਰੂ ਹੋ ਜਾਂਦਾ, ਬੀ ਪੀ ਵੱਧ ਜਾਂਦਾ। ਤੇ ਹੌਲੀ ਹੌਲੀ ਹੁਣ ਗੋਲੀ ਖਾਧੀ ਹੈ, ਹੁਣ ਹੌਲੀ ਹੌਲੀ ਦੇਖਦੇ ਆਰਾਮ ਆਉਂਦਾ। ਤੇ ਚਲੋ ਜੀ, ਤੁਸੀਂ ਬਣੇ ਰਹੋ ਵਲੌਗ 'ਚ ਤੇ ਆਪਾਂ ਕਰ ਲਈਏ ਕੰਮ ਕਾਰ, ਫਿਰ ਮਿਲਦੇ ਹਾਂ ਤੁਹਾਨੂੰ। ਤੁਸੀਂ ਪਾਣੀ ਤਾਂ ਗਰਮ ਕਰਦੇ ਹੋ ਪਰ ਤੁਸੀਂ ਨਾ ਗੰਦ ਬਹੁਤ ਪਾਉਂਦੇ ਹੋ। ਹੁਣ ਪਤਾ ਕੀ ਹੈ, ਜਿਹੜੀ ਜੋ ਆਪਾਂ ਕੁਛ ਅੱਜ
ਬਸ ਤੂੰ ਤਾਂ ਕੋਈ ਨਾ ਕੋਈ ਕੰਪਲੇਂਟ ਤਾਂ ਕਰਨੀ ਹੁੰਦੀ ਹੈ। ਹੁਣ ਬੰਦਾ ਮਾਰਕੀਟ ਦੇ ਵਿੱਚ, ਰਸੋਈ ਦੇ ਵਿੱਚ, ਮਾਰਕੀਟ 'ਚ ਕਹਿ ਰਿਹਾ, ਰਸੋ ਰਸੋਈ 'ਚ ਆਇਆ ਤਾਂ ਉਹ ਕੁਛ ਨਾ ਕੁਛ ਤਾਂ ਹੁੰਦਾ ਹੀ ਹੈ, ਉਹਦਾ ਇੰਪੈਕਟ ਤਾਂ ਪੈਂਦਾ ਹੀ ਹੈ ਰਸੋਈ ਦੇ ਵਿੱਚ।
ਜਿਹੜੇ ਇੰਪੈਕਟ ਤਾਂ ਪੈਂਦਾ ਠੀਕ ਹੈ, ਪਰ ਚੀਜ਼ ਜਨਾਨੀਆਂ ਵੀ ਤਾਂ ਉੱਥੇ ਰੱਖਦੀਆਂ ਚੱਕ ਕੇ ਜਿੱਥੋਂ ਲਈ। ਜਿੰਨੇ ਡੱਬਿਆਂ 'ਚ ਸੌਂਫ ਜਵੈਣ ਜੀਰਾ ਪਾਇਆ ਨਾ ਜੋ ਜੋ, ਉਹ ਪਤਾ ਨਹੀਂ ਕਿਤੇ ਦੇ ਕਿਤੇ ਡੱਬੇ ਪਹੁੰਚੇ ਪਏ ਨੇ।
ਆ ਉੱਪਰ ਹੈ ਸਾਡਾ ਸੌਂਫ, ਜਵੈਣ, ਜੀਰਾ, ਦਾਲਚੀਨੀ, ਕਾਲੀ ਮਿਰਚ ਤੁਸੀਂ ਬੰਦ ਕਰਾਤੀ ਨਾ।
ਇੱਧਰ ਮੈਂ ਆਲੂ ਰੱਖ ਤੇ ਪਹਿਲਾਂ ਪਰੌਂਠਿਆਂ ਦੀ ਸਲਾਹ ਸੀ। ਕਾਲੀ ਮਿਰਚ ਇੱਕ ਅੱਧੀ ਪਾਓ, ਤੁਸੀਂ ਤਾਂ ਪਾਉਂਦੇ ਹੀ ਬੜੀਆਂ ਜ਼ਿਆਦਾ ਜੇ ਨਾ, ਤੁਸੀਂ ਐ ਨਹੀਂ ਹੈਗਾ ਇੱਕ ਅੱਧੀ ਪਾ ਦਾਂ, ਮੈਂ ਪਾਉਂਦੀ ਆ ਨਾ, ਤੁਸੀਂ ਪਾ ਦਿੰਦੇ ਕਿ ਹਾਂ ਬਸ ਐਂ ਹੀ ਸਿੱਟੀ ਜਾਓ ਬਸ, ਕੋਈ ਚੱਕਰ ਹੀ ਨਹੀਂ।
ਜੋ
ਆਹ ਦੇਖੋ ਦੋ ਕਾਲੀ ਮਿਰਚ ਬਸ, ਦੋ ਨਹੀਂ ਪਾਉਂਦੇ ਤੁਸੀਂ, ਮੈਨੂੰ ਪਤਾ ਤੁਹਾਡਾ, ਤੁਸੀਂ ਤਾਂ ਚੀਜ਼ ਨਾ
ਤੂੰ ਦੋ ਹੀ ਤਾਂ ਪਾਉਣਾ ਹੁੰਦਾ। ਮੈਂ ਦੋ ਵੀ ਬੰਦ ਕਰਤੀ ਤੇਰੇ ਚੱਕਰ 'ਚ।
ਬਸ ਤੁਸੀਂ ਪਾਉਂਦੇ ਬਹੁਤ ਜ਼ਿਆਦਾ।
ਯਾਰ ਸਾਡੇ ਉਸਤਾਦ ਜੀ ਨਾ ਯਾਰ ਬਹੁਤ ਕੰਮ ਖਰਾਬ ਕਰਦੇ ਨੇ ਇਹ।
ਉਸਤਾਦ ਜੀ ਅੱਜ ਗਲਾ ਖਰਾਬ ਆ।
ਤੇ ਨਾਲ ਆਲੂ ਰੱਖਦੇ ਹੈ ਉਬਲਣੇ, ਅੱਜ ਆਲੂ ਵਾਲੇ ਪਰੌਂਠੇ।
ਨਹੀਂ, ਪਰੌਂਠੇ ਕੈਂਸਲ ਹੋ ਕਰਤੇ ਮੇਰੀ ਸਲਾਹ, ਪਰੌਂਠੇ ਬੀਪੀ ਵਧਿਆ ਪਿਆ, ਮੈਂ ਆਲੂ ਬੜੀਆਂ ਸਬਜ਼ੀ ਬਣਾ ਲੈਂਦੀ ਹਾਂ, ਠੀਕ ਹੈ। ਉਧਰ ਸਾਡਾ ਨਿੱਕਾ ਕਾਕਾ ਉੱਠ ਗਿਆ ਜੇ,
ਠੀਕ ਹੈ। ਉਹ ਛੋਟਾ ਜਿਹਾ ਬੱਚਾ ਉਹ।
ਛੋਟਾ ਬੱਚਾ ਕਹਿੰਦਾ ਮੈਨੂੰ ਦਿਖਾਇਓ ਨਾ।
ਹੂੰ।
ਰਾਤ ਚਟਨੀ ਦੇਖਿਆ ਕਿੰਨੀ ਸਵਾਦ ਸੀ।
ਮੈਂ ਕਹਿੰਦਾ ਵੀ ਯਾਰ ਉਹਦਾ ਮੁਕਾਬਲਾ ਕੀ ਸ਼ਾਹੀ ਪਨੀਰ, ਕੀ ਕੜਾਹੀ ਪਨੀਰ ਕਰੂਗਾ ਉਹ।
ਮੈਂ ਨਹੀਂ ਆ ਅਸੀਂ, ਤੁਸੀਂ ਤਾਂ ਦਹੀਂ ਨਹੀਂ ਲਿਆ, ਇਹ ਦਹੀਂ ਤੁਸੀਂ ਖਾਂਦੇ ਨਹੀਂ ਹੈਗੇ ਜ਼ਿਆਦਾ ਨਾ ਦਹੀਂ। ਉਦੋਂ ਕਮੈਂਟ ਵੀ ਆ ਰਹੇ ਸੀ ਕਿ ਲੱਸੀ ਦਹੀਂ ਨਾਲ ਪਰੌਂਠੇ ਖਾਇਆ ਕਰੋ, ਇਹ ਲੱਸੀ ਦਹੀਂ ਨਾਲ ਪਰੌਂਠੇ ਖਾ ਕੇ ਰਾਜੀ ਨਹੀਂ ਹੈਗੇ। ਇਹਨਾਂ ਨੇ ਚਾਹ ਨਾਲ ਵੱਧ ਤੋਂ ਵੱਧ ਤੇ ਜਾਂ ਫਿਰ ਮਲਾਈ ਮਲੂਈ ਨਾਲ ਖਾ ਲੈਂਦੇ। ਤੇ ਰਾਤ ਅਸੀਂ ਦਹੀਂ ਨਾਲ ਚਟਨੀ ਖਾਧੀ, ਉਹ ਹੋ ਹੋ ਇੱਕ ਨੰਬਰ, ਇੱਕ ਨੰਬਰ, ਹਨਾ।
ਅਲਟੀਮੇਟ।
ਨਾਲ ਨਾਲ ਖਿਲਾਰਾ ਸਾਂਭਦੇ ਨੇ ਨਾਲ। ਅੱਜ ਸੱਚ ਛੁੱਟੀ ਹੋਈ ਹੈ, ਅੱਜ ਸੰਡੇ ਹੈ, ਅੱਜ ਛੁੱਟੀ ਹੈ ਤਾਂ ਦੀ ਮਤਲਬ ਕੰਮ ਨਹੀਂ ਹੈ।
ਛੁੱਟੀ ਨਹੀਂ ਹੈਗੀ, ਵਰਕ ਫਰੋਮ ਹੋਮ ਹੈ।
ਹਾਂ, ਵਰਕ ਫਰੋਮ।
ਸਾਨੂੰ ਦਿੱਤੇ ਹੋਏ ਨੇ ਲੈਪਟਾਪ, ਆਫਿਸ ਸਾਡਾ ਬੈਗ ਦੇ ਵਿੱਚ ਹੀ ਹੁੰਦਾ ਸਾਡਾ।
ਮਨਦੀਪ ਕਹਿ ਰਹੀ, ਕਹਿੰਦੀ ਲੈਪਟਾਪ ਲਵਰ ਕਿੱਧਰ ਹੈ? ਮੈਂ ਲੈਪਟਾਪ ਲਵਰ ਆਫਿਸ ਗਿਆ, ਆਫਿਸ ਗਿਆ ਹੋਇਆ ਮੈਂ ਲੈਪਟਾਪ ਲਵਰ।
ਅੱਜ ਅਵਗੀਤ ਦਾ ਬਰਥਡੇ ਹੈ।
ਅੱਛਾ ਅਵਗੀਤ ਬੇਟਾ, ਹੈਪੀ ਬਰਥਡੇ।
ਹੈਪੀ ਬਰਥਡੇ ਬੇਟਾ। ਹੁਣ ਤੁਹਾਨੂੰ ਦੱਸ ਦਿੰਦੇ ਆ ਜੀ, ਇਹ ਜਿਹੜੀ ਅਵਗੀਤ ਆ ਉਹ ਸ- ਦਮਨ ਦੀ ਫਰੈਂਡ ਹੈ।
ਹਾਂ,
ਹੁਣ ਤੁਸੀਂ ਕਹੋ ਕਿ ਕਿਹੜਾ ਅਵਗੀਤ? ਅਵਗੀਤ ਦਮਨ ਦੀ ਫਰੈਂਡ ਹੈ ਜੀ।
ਹੂੰ ਉਹਨਾਂ ਨੂੰ ਪਤਾ ਹੈ, ਜਿਹੜੇ ਵੀਡੀਓ ਵੀ ਸਾਡੇ ਭੈਣ ਭਰਾ ਵੇਖਦੇ ਨੇ, ਕਈ ਵਾਰੀ ਉਹਨਾਂ ਦੇ ਬਰਥਡੇ ਹੁੰਦਾ, ਉਹਨਾਂ ਦਾ ਵੀ ਨਾਮ ਲਈਦਾ।
ਹੂੰ
ਲੋ ਜੀ, ਪਾਣੀ ਸਾਡਾ ਰੈਡੀ ਹੋ ਗਿਆ।
ਕਿਤੇ ਅਖੰਡ ਅਖੰਡ ਪਾਠ ਰਖਾਇਆ ਹੋਇਆ ਹੈ।
ਹਾਂ, ਅੱਜ ਭੋਗ ਏ।
ਅੱਛਾ,
ਤੇ ਮੈਂ ਜੋ ਸੈਰ ਕਰਨ ਗਈ, ਬਹੁਤ ਵਧੀਆ ਸੀ, ਐਨ ਵਧੀਆ ਸੀ, ਮਤਲਬ ਸਾਰਾ ਕੋਈ ਸਿਰ ਨਹੀਂ ਦੁਖ ਰਿਹਾ। ਘਰੇ ਵੜਨ ਸਾਰ ਮੇਰਾ ਦੱਸਿਆ ਤੁਹਾਨੂੰ ਬੀਪੀ ਵੱਧ ਗਿਆ, ਫਿਰ ਆ ਪੂਰਾ ਅੱਧਾ ਸਿਰ ਸਾਰਾ ਦੁਖਣ ਲੱਗ ਪਿਆ।
ਸਵੇਰੇ ਸਵੇਰੇ ਗੋਲੀ ਖਾ ਲਈ ਆਪਾਂ ਨੇ।
ਗੋਲੀ ਤਾਂ ਮੈਂ ਖਾ ਲਈ, ਬੀਪੀ ਦੀ ਗੋਲੀ ਤਾਂ ਮੈਂ। ਮੈਨੂੰ ਲੱਗਦਾ ਜਾਂਦੀ ਠੰਡ ਮਾਰੂਗੀ ਹੁਣ। ਦਮਨ, ਤੁਸੀਂ ਚਾਹ ਪੀਣੀ?
ਹੂੰ।
ਬਣਾ ਲਓ ਆਪਣੀ ਚਾਹ, ਠੀਕ ਹੈ। ਆਹਾ ਸੱਚ, ਮੈਂ ਘੜੀ ਤਾਂ ਲਾਈ ਸਵੇਰੇ ਸਵੇਰੇ ਨਾ, ਇਹਦੇ 'ਚ ਨਾ ਉਹ ਹੈ
ਸਟੈਪ
ਸਟੈਪ ਨੇ, ਜਦੋਂ ਆਪਾਂ ਤੁਰਦੇ ਆ ਨਾ ਤੇ ਇਹ ਕਾਊਂਟ ਕਰਦੀ ਸਟੈਪ, ਤੇ ਫਿਰ ਬਾਅਦ ਚ ਦੱਸਦੀ ਹੈ ਕਿ ਤੁਸੀਂ ਇੰਨੇ ਸਟੈਪ ਤੁਰ ਲਏ ਹੋ।
ਕਿੰਨੇ ਸਟੈਪ ਤੁਰੇ?
ਅੱਜ ਮੈਂ ਤਿੰਨ ਹਜ਼ਾਰ ਸਟੈਪ ਤੁਰੀ ਹਾਂ।
ਵਾਓ,
ਹੂੰ, ਤੇ ਹੁਣ ਮੈਂ ਨਾ ਦਿਨੇ ਵੀ ਕਈ ਵਾਰ ਘਰੇ ਲਾ ਕੇ ਰੱਖਦੀ ਹਾਂ ਕਿ ਮੈਂ ਨੋਟ ਕਰਾਂ ਮੈਂ ਕਿੰਨਾ ਤੁਰੀ ਹਾਂ।
ਤਿੰਨ ਹਜ਼ਾਰ ਤਾਂ ਉੱਥੇ ਦੇਖੇ ਨੇ, ਆਉਂਦੇ ਆਉਂਦੇ ਤਾਂ ਚਾ ਪੰਜ ਸੌ ਸਟੈਪ, ਪੈਂਤੀ ਸੌ।
ਹਾਂ, ਤਿੰਨ ਹਜ਼ਾਰ ਆਪਾਂ ਨੇ ਰਸਤੇ 'ਚ ਦੇਖੇ, ਹਾਂ ਪੈਂਤੀ ਕੁ ਸੌ ਤੁਰ ਲਏ ਹੋਵਾਂਗੇ।
ਹਾਂ ਹਾਂ ਹਾਂ
ਹੁਣ ਇਹਨੇ ਬੋਲ ਦੇਣਾ, ਅਲਾਰਮ ਵੱਜ ਜਾਣਾ।
ਅੱਛਾ, ਬਾਕੀ ਸਵੇਰ ਤੋਂ ਸ਼ਾਮ ਤੱਕ ਦਾ ਵੀ ਦੱਸਦੀ ਹੈ ਨਾ, ਜੇ ਲਾ ਕੇ ਰੱਖੇ ਤਾਂ।
ਹੂੰ ਦੱਸਦੀ ਸਾਰਾ। ਹੂੰ ਲਾ ਕੇ ਰੱਖੀਏ ਤਾਂ ਸਵੇਰ ਸਿਰ ਦਾ ਉਹ ਤੇਲ ਕੱਲ੍ਹ ਦਾ ਚੱਕਿਆ ਹੀ ਨਹੀਂ ਉੱਥੋਂ, ਗਰਮ ਹੋਣ ਦੀ ਬਜਾਏ ਜੰਮ ਹੀ ਗਿਆ ਵਿਚਾਰਾ। ਜਾ ਪੁੱਤਰੀ, ਬਣਾ ਲੈ ਚਾਹ, ਪੀ ਲੈ।
ਗਾਈਜ਼, ਆਪਾਂ ਬਣਾ ਰਹੇ ਹਾਂ ਕੈਰਮਲ ਵਾਲੀ ਚਾਹ ਤੇ ਮੈਂ ਅ, ਪਹਿਲਾਂ ਐਵੇਂ ਹੀ ਪੱਤੀ ਪਾ ਲਈ ਸੀਗੀ ਵਿਦਆਊਟ ਵਾਟਰ, ਤੇ ਹੁਣ ਪਾ ਰਹੇ ਹਾਂ ਆਪਾਂ ਸ਼ੂਗਰ। ਇੱਕ, ਦੋ, ਤਿੰਨ, ਹਾਂ, ਤੇ ਇਧਰ ਉੱਪਰ ਆਲੂ ਰੱਖੇ ਹੋਏ ਨੇ ਤੇ ਬਸ ਇੰਨੀ ਕੁ ਚੀਨੀ ਬਹੁਤ ਹੈ। ਮੈਂ ਆਪਣੇ ਹਿਸਾਬ ਦੇ ਨਾਲ ਪਾਈ ਹੈ, ਕੋਈ ਚਮਚ ਗਿਣ ਕੇ ਨਹੀਂ ਪਾਈ। ਉਹ ਚਮਚਾ ਕਹਿੰਦੀ ਹਾਂ।
ਤੇ ਬਸ ਹੁਣ ਆਪਾਂ ਗੈਸ ਔਨ ਕਰਾਂਗੇ। ਤੇ ਆਪਾਂ ਗੈਸ ਔਨ ਕਰ ਲਿਆ ਤੇ ਹੁਣ ਆਪਾਂ ਬਸ ਇਹਨੂੰ ਕਰਾਂਗੇ, ਆਪਾਂ ਚਾਏ ਪੱਤੀ ਨੂੰ ਰੋਸਟ ਕਰਾਂਗੇ ਤੇ ਸ਼ੂਗਰ ਨੂੰ ਮੈਲਟ ਕਰਾਂਗੇ। ਜਦੋਂ ਸ਼ੂਗਰ ਮੈਲਟ ਹੋ ਜੂਗੀ, ਚਾਹ ਪੱਤੀ ਚਾਹ ਮਿਕਸ ਮੁਕਸ ਹੋ ਜੂਗੀ। ਸ਼ੁਰੂ ਹੋ ਗਈ ਹੈ ਮੈਲਟ ਹੋਣੀ। ਤਾਂ ਜੋ ਤੁਸੀਂ ਦੇਖ ਸਕਦੇ ਹੋ, ਚੰਗੀ ਤਰ੍ਹਾਂ ਮੈਲਟ ਹੋ ਗਈ ਹੈ। ਇੰਨਾ ਧੂੰਆਂ ਕਿ ਕੁਛ ਦਿਖ ਨਹੀਂ ਰਿਹਾ। ਤੇ ਬਸ ਉਹ ਜ਼ਿਆਦਾ ਮਿਕਸ ਹੋ ਗਿਆ ਸੀਗਾ ਤੇ ਗੈਸ ਚੜ੍ਹਨ ਲੱਗ ਪਈ ਸੀਗੀ, ਮਤਲਬ ਕਿ ਬਹੁਤ ਗੰਦੀ ਟੌਕਸਿਕ ਜਿਹੀ ਗੈਸ ਸੀਗੀ ਉਸਦੀ। ਤੇ ਸਾਰਾ ਨੱਕ ਖਰਾਬ ਹੋ ਗਿਆ ਮੇਰਾ। ਤੇ ਬਸ ਓਕੇ, ਤੇ ਆਪਾਂ ਬਸ ਹੁਣ ਮਿਕਸ ਕਰਾਂਗੇ ਤੇ ਉਬਾਲੇ ਆਉਣ ਦਾ ਵੇਟ ਕਰਾਂਗੇ। ਇਹਦੇ ਨਾਲ ਹੀ ਚਾਹ ਪੱਤੀ ਚੰਗੀ ਹੋ ਜੂਗੀ।
ਕਿਵੇਂ ਆ ਟੇਸਟ? ਲਓ ਜੀ, ਜਿਹੜਾ ਤੁਸੀਂ ਦੇਖਿਆ ਦਮੂ ਦੇ ਵਲੌਗ 'ਚ, ਦਮੂ ਬਣਾ ਰਹੀ ਸੀ ਕਿ ਮੈਂ ਚਾਹ ਅੱਜ ਬਣਾਉਣ ਲੱਗੀ ਹਾਂ ਸਪੈਸ਼ਲ।
ਲੋਕ ਕੰਗਣੀ ਵਾਲੇ ਗਲਾਸ ਦੇ ਗਲਾਸ ਦੇ ਵਿੱਚ ਲੱਸੀ ਪੀਂਦੇ ਨੇ, ਇਹ ਚਾਹ ਪੀ ਰਹੀ ਹੈ।
ਹੋਰ ਅੱਧਾ ਕਿਲੋ ਗਲਾਸ ਚਾਹ ਕਿਵੇਂ ਆ?
ਲੈ, ਗਲਾਸ ਤਾਂ ਗਲਾਸ ਹੀ ਹੈ। ਥੋੜਾ ਟੇਸਟ ਹੈ।
ਚਾਹ ਕੌੜੀ ਬਣ ਗਈ। ਇਹ ਦਮੂ ਪੁੱਤ ਕੱਪ 'ਚ ਪਾ ਲਿਆਉਂਦਾ, ਨਾਲੇ ਫੜਨਾ ਸੌਖਾ ਰਹਿੰਦਾ ਕਿ ਗਲਾਸ 'ਚ ਪੀਣ ਦਾ ਮਜ਼ਾ ਅੱਡੇ ਵਿਚਾਰੀ ਨੂੰ ਨਾ।
ਕੌੜੀ ਵੀ ਹੈ, ਮਿੱਠੀ ਵੀ ਹੈ।
ਤੁਸੀਂ ਬਣੇ ਰਹੋ ਵਲੌਗ 'ਚ। ਦਮਨ ਨੂੰ ਟੇਸਟ ਹੀ ਨਹੀਂ ਪਤਾ ਲੱਗ ਰਹੀ ਕਿ ਮੈਂ ਤੁਹਾਨੂੰ ਦੱਸਾਂ ਕੀ ਸਹੀ ਹੈ ਕਿ ਨਹੀਂ ਸਹੀ।
ਨਹੀਂ ਸਹੀ,
ਸੜੇ ਹੋਏ ਦੀ ਸਮੈਲ ਆ ਰਹੀ ਹੈ ਕਹੋ।
ਹਾਂ, ਜਾਂ ਡੋਲ ਦੋ, ਹੋਰ ਬਣਾ ਲਓ।
ਨਹੀਂ ਸਹੀ, ਸੜੀ ਹੋਈ ਚਾਹ ਹੈ।
ਡੋਲ ਛੱਡ ਪਰ ਉਹੀ ਕੱਲ੍ਹ ਨੂੰ ਪੀਣੀ ਹੈ ਇਹ।
ਨਾ ਰਹਿਣ ਦੇ ਪੁੱਤ, ਮੈਂ ਬਿਮਾਰ ਹੋਏਗਾ। ਹੋਰ ਬਣਾ ਲੈ ਜਾ ਮੇਰੇ ਪੁੱਤ। ਕੀ ਫਾਹ ਪਿਆ ਸੀ ਤੈਨੂੰ? ਕਿੰਨੇ ਕਿਹਾ ਇਹ ਚੀਜ਼ ਬਣਾਉਣ ਨੂੰ?
ਮੈਂ ਜਦੋਂ ਉੱਠੀ, ਮੈਂ ਕਿਹਾ ਲੈ ਅੱਜ ਬਣਾਉਣੀ ਆ ਚਾਹ, ਉਹ ਕੁਛ ਹੋਰ ਹੀ ਹੋ ਗਿਆ।
ਉਹ ਕੀ ਕਹਿੰਦੇ, ਬਾਈ ਗੋਡ ਬਾਸੀ ਸਾਹਿਬ ਕਹਿੰਦੇ ਨੀ ਹੁੰਦੇ, ਤੁਹਾਨੂੰ ਕਿਹਨੇ ਕਿਹਾ ਸੀ ਇੰਜ ਕਰਨ ਨੂੰ?
ਹਾਂ, Why do you do this?
ਤੁਹਾਨੂੰ ਕਿਹਨੇ ਕਿਹਾ ਸੀ ਇੰਜ ਕਰਨ ਨੂੰ?
ਤੈਨੂੰ ਕਿਹਨੇ ਕਿਹਾ ਸੀ ਇਹ ਕਰਨ ਨੂੰ?
ਇੱਕ ਕਮੈਂਟ ਆਇਆ ਸੀ ਕਾਫੀ ਟਾਈਮ ਪਹਿਲਾਂ, ਕਿਉਂਕਿ ਮੈਨੂੰ ਚੇਤੇ ਆ ਗਿਆ ਬਾਸੀ ਦਾ, ਤਾਂ ਕਹਿੰਦੇ ਉਹ ਬਾਸੀ ਜਿਹੜਾ ਉਹ ਤੁਹਾਡਾ ਰਿਸ਼ਤੇਦਾਰ ਹੈ। ਸਾਡਾ ਰਿਸ਼ਤੇਦਾਰ ਨਹੀਂ ਜੀ ਹੈਗੇ ਉਹ, ਸਾਡੇ ਰਿਸ਼ਤੇਦਾਰ ਨਹੀਂ ਲੱਗਦੇ ਉਹ, ਵੈਸੇ ਹੀ ਮਤਲਬ ਉਹਨਾਂ ਦੀ ਗੋਤ ਵੀ ਬਾਸੀ ਹੋਣੀ ਤੇ ਬਾਸੀ। ਉਹ ਕਹਿੰਦੇ ਤੁਸੀਂ ਕਹਿੰਦੇ ਤੁਹਾਡਾ ਰਿਸ਼ਤੇਦਾਰ ਹੈ ਉਹ। ਮੈਂ ਕਿਹਾ ਨਹੀਂ ਭਾਈ, ਸਾਡਾ ਰਿਸ਼ਤੇਦਾਰ ਨਹੀਂ ਹੈਗਾ ਉਹ, ਵੈਸੇ ਹੀ ਆਪਣੀ ਤੁਹਾਨੂੰ ਪਤਾ ਹੀ ਗੋਤਾਂ ਦੇ ਕਈ ਆਪਣੇ ਭੈਣ ਭਰਾ ਮਿਲ ਜਾਂਦੇ ਨੇ ਆਪਣੇ, ਹਨਾ, ਤੇ ਰਿਸ਼ਤੇਦਾਰ ਨਹੀਂ ਹੈਗੇ ਸਾਡੇ। ਤੇ ਚਲੋ ਹੁਣ ਤੁਸੀਂ ਬਣੇ ਰਹੋ ਵਲੌਗ 'ਚ। ਦਮਨ ਦੇਖਦੇ ਆ ਹੁਣ ਕਿਹੜੀ ਚਾਹ ਬਣਾਉਂਦੀ। ਦਮਨ ਨੇ ਕੈਰੇਮਲ ਚਾਹ ਤਾਂ ਬਣਾ ਲਈ ਏ, ਉਹਦੀ ਤਾਂ ਪੱਟੀ ਪੁੱਜ ਗਈ ਏ।
ਉਹ ਜ਼ਿਆਦਾ ਸਾੜਨਾ ਨਹੀਂ ਹੁੰਦਾ, ਬਸ ਥੋੜਾ ਮੈਲਟ ਹੋਈ ਨਾਲ ਦੀ ਨਾਲ ਦੁੱਧ ਪਾ ਦੋ, ਬਸ ਇੰਨਾ ਹੀ ਕੰਮ ਹੁੰਦਾ।
ਹਾਂ, ਪਾਪਾ ਨੂੰ ਖੜੇ ਕਰ ਲੈਣਾ ਸੀ ਨਾ ਉੱਥੇ।
ਹਾਂ, ਮੈਂ ਹਲਵਾਈ ਰਿਹਾ ਪੁਰਾਣੇ ਜ਼ਮਾਨੇ ਦਾ।
ਹੋਰ ਪਾਪਾ ਨੇ ਤਾਂ ਅੱਜ ਪਿੱਛੇ ਜਲੇਬੀ ਜੂੜਾ ਕੀਤਾ ਜਿਵੇਂ।
ਨਹੀਂ ਆ
ਅੱਜ ਪਾਪਾ ਨੇ ਛੁੱਟ, ਮਤਲਬ ਘਰੇ ਆ ਪਾਪਾ, ਨਜ਼ਾਰੇ। ਉਹ ਲਾਈਟ ਕੀ ਕਰਨ ਦੀ?
ਲਾਈਟ ਕਹਿੰਦੀ ਹੈ ਜਗਦੀ ਬੁੱਝਦੀ ਜਗਦੀ ਬੁੱਝਦੀ, ਇੱਦਾਂ ਚੱਲ।
ਲਓ ਜੀ, ਆਪਾਂ ਸਬਜ਼ੀ ਬਣਾ ਲਈ ਆਲੂਆਂ ਦੀ ਤੇ ਨਾਲ ਲਾ ਰਹੇ ਆਪਾਂ ਸਿੰਪਲ ਫੁਲਕੇ, ਦਹੀਂ ਪਿਆ ਉਹਦੇ ਨਾਲ ਖਾ ਲਾਂਗੇ। ਆਲੂ ਪਰੌਂਠੇ ਕੈਂਸਲ ਕਰਤੇ।
ਤੇ ਜਿਹੜੀ ਮੈਂ ਚਾਹ ਬਣਾਈ ਸੀ ਉਹਦੀ ਸਮੈਲ ਹੀ ਨਹੀਂ ਗਈ।
ਹੂੰ ਤੇ ਕੀ ਕਹਿਣਾ ਸੀ, ਪਰੌਂਠੇ ਨਹੀਂ ਬਣਾਏ ਕਿਉਂਕਿ ਮੇਰਾ ਕੱਲ੍ਹ ਵੀ ਬੀਪੀ ਵੱਧ ਗਿਆ। ਕੱਲ੍ਹ ਵੀ ਦਮਨ ਨੇ ਸੈਂਡਵਿਚ ਬਣਾਏ, ਉਹ ਖਾ ਕੇ ਮੇਰਾ ਬੀਪੀ ਵੱਧ ਗਿਆ। ਘਿਓ ਵਾਲੀ ਚੀਜ਼ ਤਾਂ ਕੋਈ ਖਾਧੀ ਨਹੀਂ ਜਾਂਦੀ, ਸੁੱਕਾ ਫੁਲਕਾ ਖਾ ਲਾਂਗੇ। ਉਧਰ ਆਫਿਸ ਦਾ ਕੰਮ ਚੱਲ ਰਿਹਾ ਪਿਆ, ਦੇ ਲੋ, ਕੋਈ ਨਹੀਂ, ਕੋਈ ਸੰਡੇ ਕੋਈ ਕੁਛ ਨਹੀਂ। ਦਮਨ ਤੁਸੀਂ ਖਾ ਲਓ ਤੇ ਨਾਲ ਹੀ ਰੋਟੀ, ਠੀਕ ਹੈ?
ਮੈਂ ਤਾਂ ਹਾਲੇ ਨਹੀਂ ਖਾਣੀ ਬ੍ਰੇਕਫਾਸਟ 'ਚ ਸਬਜ਼ੀ ਕੌਣ ਖਾਂਦਾ?
ਭੁੱਖ ਨਹੀਂ? ਬ੍ਰੇਕਫਾਸਟ ਕੀ ਖਾਂਦੇ ਨੇ?
ਪਰੌਂਠੇ।
ਚਲ ਪਰੌਂਠੀ ਲਾ ਦੇਣੀ ਇਹਦੇ ਨਾਲ।
ਨਹੀਂ, ਆਲੂ ਵਾਲੇ ਪਰੌਂਠੇ।
ਉਹ ਤਾਂ ਰੋਜ਼ ਰੋਜ਼ ਥੋੜੀ, ਕੱਲ੍ਹ ਵੀ ਬਣਾਏ ਸੀ ਆਪਾਂ ਨੇ ਸੈਂਡਵਿਚ ਲਈ ਸੀ ਆਪਾਂ ਨੇ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਸਾਗ ਆ ਗਿਆ ਆਪਣਾ, ਤੇ ਸਾਗ ਭੇਜਿਆ ਆਪਣੇ ਪਿਆਰੇ ਚਾਹਣ ਵਾਲਿਆਂ ਨੇ, ਉਹਨਾਂ ਦੇ ਸਾਹਮਣੇ ਲੱਗਾ ਸੀ ਸਾਗ। ਇੱਧਰ ਹੀ ਨੇ ਸਾਡੇ ਦੀ ਛੋਟੀ ਜਿਹੀ ਗੁੜੀਆ ਤੇ ਉਹਦੇ ਮੰਮਾ, ਮੇਰੇ ਨਾਲ ਤੇ ਕਾਫੀ ਛੋਟੇ ਨੇ, ਮੈਂ ਉਹਨਾਂ ਦਾ ਨਾਮ ਭੁੱਲ ਗਈ, ਤੇ ਉਹਨਾਂ ਨੇ ਤੋੜ ਕੇ ਭੇਜਿਆ ਸਾਗ ਤੇ ਅੱਜ ਬਣਾਵਾਂਗੇ ਆਪਾਂ ਸਾਗ। ਹੁਣ ਥੋੜੇ ਟਾਈਮ ਦਾ ਰਹਿ ਗਿਆ ਸਾਗ ਬਸ, ਹੁਣ ਅੱਜ ਆਪਾਂ ਬਣਾਉਂਦੇ ਹਾਂ। ਬੜਾ ਸੋਹਣਾ ਸਾਗ ਹੈ, ਗੰਦਲਾਂ ਵਾਲਾ ਹੈ। ਪਾਲਕ ਤੇ ਮੇਥੇ ਲੈ ਆਈਏ।
ਮੈਂ ਪਤਲਾ ਰਹਿੰਦਾ।
ਹੂੰ ਨਹੀਂ, ਸਾਗ ਕੱਟ ਲਿਆ ਆਪਾਂ ਨੇ। ਲਓ ਜੀ, ਸਾਗ ਸੁਗ ਆਪਾਂ ਨੇ ਧਰ ਲਿਆ। ਸਾਗ ਸੁਗ ਧਰ ਕੇ ਤੇ ਆਪਾਂ ਹੋ ਗਏ ਵਿਹਲੇ। ਹੁਣ ਟਾਈਮ ਹੋ ਗਿਆ ਚਾਰ ਵਜੇ ਦਾ ਤੇ ਧੁੱਪ ਜਾਣ ਵਾਲੀ, ਬਸ ਥੋੜੀ ਧੁੱਪ ਸੇਕਣ ਡਿਆ। ਤੇ ਇੱਥੇ ਨਾ ਮੈਨੂੰ, ਮੈਂ ਤੁਹਾਡੇ ਨਾਲ ਉਹ ਗੱਲ ਸ਼ੇਅਰ ਕਰਨਾ ਚਾਹਾਂਗੀ, ਮੈਨੂੰ ਚੇਤੇ ਆ ਗਈ ਹੁਣ। ਮੈਂ ਇਹ ਮੈਂ ਪਹਿਲਾਂ ਇਹ ਕਹਿਣ ਲੱਗੀ ਹਾਂ, ਸਾਗ ਧਰ ਲਿਆ ਤੇ ਨਾਲ ਆਪਾਂ ਗੋਹਾ ਗੋਹਾ ਵੀ ਸੁੱਟ ਲਿਆ ਹਨਾ। ਕੋਈ ਨਾ ਕਹਿੰਦਾ ਏ ਕਿ ਕਮੈਂਟ ਕਰਕੇ ਕਿ ਗੋਹਾ ਸਿੱਟਣ ਵਾਲੀਆਂ ਬੁਟੀਕ ਵਾਲੀਆਂ ਬਣ ਗਈਆਂ, ਗੋਹਾ ਸਿੱਟਣ ਵਾਲੀਆਂ ਵਲੋਗਰ ਬਣ ਗਈਆਂ ਹੈ। ਪਹਿਲੀ ਗੱਲ ਤੇ ਦੇਖੋ ਜੀ, ਇੱਥੇ ਮੈਂ ਇਹ ਕਹਿਣਾ ਚਾਹੂੰਗੀ ਕਿ ਗੋਹਾ ਸੁੱਟਣਾ ਕੋਈ ਮਾੜਾ ਕੰਮ ਨਹੀਂ, ਠੀਕ ਹੈ। ਜੇ ਤੁਸੀਂ ਮਾੜਾ ਸਮਝਦੇ ਹੋ ਤਾਂ ਹੀ ਤੁਸੀਂ ਇਹ ਕਮੈਂਟ ਕੀਤਾ ਹਨਾ ਕਿ ਗੋਹਾ ਸੁੱਟਣ ਵਾਲੀਆਂ ਬੁਟੀਕ ਵਾਲੀਆਂ ਬਣ ਗਈਆਂ, ਗੋਹਾ ਸੁੱਟਣ ਵਾਲੀਆਂ ਵਲੋਗਰ ਬਣ ਗਈਆਂ ਹਨਾ। ਇਹ ਬੜੀ ਘਟੀਆ ਸੋਚ ਆ ਹਨਾ ਲੋਕਾਂ ਦੀ ਕਿ ਤੁਸੀਂ ਗੋਹਾ ਸੁੱਟਣ ਵਾਲੇ ਨੂੰ ਬੰਦੇ ਨੂੰ ਕੀ ਮਤਲਬ ਇਹ ਕਹਿ ਰਹੇ ਹੋ ਕਿ ਗੋਹਾ ਸਿੱਟ ਰਹੇ ਹੋ, ਆਪਣਾ ਗੋਹਾ ਸਿੱਟ ਰਹੇ ਆਪਣੇ ਘਰ ਦਾ, ਉਹ ਦੁੱਧ ਪੀਂਦੇ ਨੇ, ਜੇ ਗੋਹਾ ਸਿੱਟ ਰਹੇ ਸਿੱਟ ਵੀ ਰਹੀਆਂ। ਤੇ ਦੂਜੀ ਗੱਲ ਇੱਥੇ ਇਹ ਕਿ ਜਿੰਨੇ ਆਪਣੇ ਫੈਮਿਲੀ ਮੈਂਬਰ ਜੁੜੇ ਨੇ ਸਾਰਿਆਂ ਨੂੰ ਪਤਾ ਕਿ ਅਸੀਂ ਮੱਝਾਂ ਨਹੀਂ ਰੱਖੀਆਂ ਤੇ ਅਸੀਂ ਗੋਹਾ ਨਹੀਂ ਸੁੱਟਿਆ, ਤੇ ਜੇ ਰੱਖਾਂਗੇ ਤੇ ਗੋਹਾ ਸਿੱਟ ਵੀ ਲਵਾਂਗੇ ਤਾਂ ਕੋਈ ਫਰਕ ਨਹੀਂ ਪੈਂਦਾ ਹਨਾ। ਜੇ ਗੋਹਾ ਸੁੱਟਦੇ ਹਾਂ ਆਪਾਂ ਤੇ ਆਪਣੇ ਘਰ ਦੇ ਕੰਮ ਕਰਦੇ ਹਾਂ, ਬੱਚੇ ਤਿਆਰ ਕਰਦੇ ਹਾਂ, ਸਾਰੇ ਕੰਮ ਕਰਦੇ ਹਾਂ। ਇਹ ਥੋੜ੍ਹੀ ਕਿ ਹੁਣ ਗੋਹਾ ਸੁੱਟ ਸੁੱਟ ਰਹੇ ਹਾਂ ਤੇ ਅਸੀਂ ਦੂਜਾ ਕੰਮ ਹੀ ਨਾ ਕਰੀਏ, ਅਸੀਂ ਵਲੋਗ ਨਾ ਬਣਾਈਏ ਜਾਂ ਅਸੀਂ ਬੁਟੀਕ ਵਾਲੇ ਨਾ ਬਣੀਏ। ਤਾਂ ਬੰਦੇ ਦੀ ਸੋਚ ਜਿਹੜੀ ਨਾ ਬਹੁਤ ਛੋਟੀ ਸੋਚ ਆ, ਇਹ ਸੋਚ ਨੂੰ ਬਦਲਣਾ ਚਾਹੀਦਾ। ਜਿਹੜਾ ਟਾਈਮ ਮੈਂ ਨਹੀਂ ਆ ਕਿ ਇੰਨਾ ਕੁ ਮਾੜਾ ਚੱਲ ਰਿਹਾ ਨਾ, ਇੱਕ ਦੂਜੇ ਨੂੰ ਸਿੱਟਣ ਨੂੰ ਫਿਰਦੇ ਨੇ ਹਨਾ, ਤੇ ਉਹ ਪਰਮਾਤਮਾ ਦਾ ਕੀ ਪਤਾ ਕਿਹੜਾ ਟਾਈਮ ਆਉਣੇ ਤੇ ਉਹਨੇ ਬੰਦੇ ਨੂੰ ਕਿੱਥੋਂ ਦਾ ਕਿੱਥੇ ਚੱਕ ਕੇ ਮਾਰਨਾ। ਜਿਹੜਾ ਉੱਤੇ ਉਹਨੂੰ ਥੱਲੇ ਮਾਰ ਦਿੰਦਾ ਪਰਮਾਤਮਾ, ਜਿਹੜਾ ਥੱਲੇ ਉਹਨੂੰ ਉੱਤੇ ਮਾਰ ਦਿੰਦਾ। ਪਰਮਾਤਮਾ ਦੇ ਘਰ ਦਾ ਕੋਈ ਪਤਾ ਨਹੀਂ, ਹਨਾ? ਤੇ ਸੋਚ ਕੇ ਬੋਲਿਆ ਕਰੋ ਪਲੀਜ਼, ਇਹੋ ਜਿਹੀ ਕੋਈ ਗੱਲ ਨਹੀਂ। ਮੈਨੂੰ ਗੁੱਸਾ ਨਹੀਂ ਲੱਗਿਆ ਇਸ ਗੱਲ ਦਾ। ਮੈਂ ਜਸਟ ਤੁਹਾਡੇ ਨਾਲ ਆਪਣੇ ਜਿਹੜੇ ਮੇਰੇ ਭੈਣ ਭਰਾ, ਮੇਰੇ ਕਲੋਜ਼ ਫੈਮਿਲੀ ਫਰੈਂਡ ਨੇ, ਮੈਂ ਉਹਨਾਂ ਨਾਲ ਇਹ ਗੱਲ ਸ਼ੇਅਰ ਕੀਤੀ ਹੈ ਕਿ <laughs> ਐਵੇਂ ਕਹਿੰਦੇ ਗੋਹਾ ਸੁੱਟਣ ਵਾਲੀਆਂ ਬੁਟੀਕ ਵਾਲੀਆਂ ਬਣੀਆਂ ਫਿਰਦੀਆਂ ਨੇ, ਗੋਹਾ ਸੁੱਟਣ ਵਾਲੀਆਂ ਵਲੋਗਰ ਬਣੀਆਂ ਫਿਰਦੀਆਂ। ਮੈਂ ਤਾਂ ਸੁਣ ਕੇ ਹੈਰਾਨ ਇਹ ਗੱਲ ਕਿ ਮੈਨੂੰ ਤਾਂ ਕੋਈ ਉਹ ਨਹੀਂ ਹੋਇਆ ਕਿ ਹਾਂ ਠੀਕ ਹੈ, ਜੇ ਅਸੀਂ ਗੋਹਾ ਸੁੱਟਦੇ ਹਾਂ ਆਪਣੇ ਘਰ ਦਾ ਸਿੱਟਦੇ ਹਾਂ, ਕਿਹੜਾ ਲੋਕਾਂ ਦਾ ਸਿੱਟਦੇ ਹਾਂ, ਹਨਾ? ਦੁੱਧ ਪੀਂਦੇ ਹਾਂ ਤਾਂ ਸੁੱਟਦੇ ਹਾਂ। ਤੇ ਇਹ ਸੋਚ ਨੂੰ ਬਦਲੋ ਮੇਰੇ ਭੈਣ ਭਰਾਵੋ, ਸੋਚ ਨੂੰ ਬਦਲੋ, ਇੰਨੇ ਨਾ ਗਿਰਿਆ ਕਰੋ। ਤੇ ਮੈਂ ਕੱਲ੍ਹ ਅਮਨ ਦੀ ਵੀਡੀਓ ਵੇਖਣ ਡਈ ਹਨਾ, ਉਹ ਕਹਿ ਰਹੀ ਸੀ ਕਿਸੇ ਦਾ ਕਮੈਂਟ ਕਮੈਂਟ ਹੀ ਬੜੇ ਨੈਗੇਟਿਵ ਆ ਰਹੇ ਨੇ ਕਾਫੀ ਦਿਨਾਂ ਤੋਂ। ਤੇ ਕਾਫੀ ਸਾਡੇ ਭੈਣ ਭਰਾ ਜਿਹੜੇ ਸਾਡੇ ਨਾਲ ਜੁੜੇ, ਉਹ ਕਹਿੰਦੇ ਨੈਗੇਟਿਵ ਕਮੈਂਟਾਂ ਨੂੰ ਛੱਡੋ, ਪਰ ਨਜ਼ਾਰਾ ਬੜਾ ਆਉਂਦਾ ਜਵਾਬ ਦੇ ਕੇ। ਜਦੋਂ ਬੰਦੇ ਨੂੰ ਜਵਾਬ ਦੇਈਦਾ ਨਾ, ਤੇ ਕਹਿੰਦੇ ਨੇ ਠੀਕ ਹੈ, ਇਹ ਇੱਕ ਚੁੱਪ ਸੌ ਸੁੱਖ, ਅਸੀਂ ਚੁੱਪ ਹੀ ਰਹਿੰਦੇ ਹਾਂ। ਪਰ ਜਦੋਂ ਇਹੋ ਜਿਹੇ ਆਉਂਦੇ ਨਾ ਕਮੈਂਟ ਊਟ ਪਟਾਂਗ ਜਿਹੇ, ਤੇ ਉਹ ਪੜ੍ਹ ਕੇ ਹਾਸਾ ਵੀ ਬੜਾ ਆਉਂਦਾ। ਤੇ ਫਿਰ ਤਾਂ ਅਸੀਂ ਤੁਹਾਡੇ ਨਾਲ ਤਾਂ ਹੀ ਇਹ ਗੱਲਾਂ ਸ਼ੇਅਰ ਕਰਦੇ ਹਾਂ ਕਿ ਦੇਖੋ ਆਹ ਕਮੈਂਟ ਆਏ। ਚਲੋ ਇਹ ਤੁਸੀਂ ਕਹੋਗੇ ਕਮੈਂਟ ਕਿੱਥੇ, ਕਮੈਂਟ ਅਸੀਂ ਡਿਲੀਟ ਕਰ ਦਿੰਦੇ ਹਾਂ, ਹਨਾ? ਇੱਕ ਨੂੰ ਦੇਖ ਕੇ ਫਿਰ ਦੂਜਾ ਵਿੱਚ ਬੜਾ ਗਿਆਨ ਵੰਡਦਾ, ਤੇ ਤਾਂ ਕਰਕੇ ਉਹ ਕੁਛ ਅਮਨ ਨੂੰ ਵੀ ਕਮੈਂਟ ਆਏ ਹਨ ਉਲਟੇ ਸਿੱਧੇ, ਤੇ ਉਹ ਵੀ ਦੱਸਣ ਡਈ ਸੀ। ਫਿਰ ਉਹਨੂੰ ਕਹਿੰਦੇ ਅਮਨ ਨੇ ਕੁਛ ਕਿਹਾ ਕਿ ਹਾਂ ਕੀ ਪਤਾ ਨਹੀਂ ਕੀ ਕਿਹਾ ਕਿ ਸੱਸ ਨੂੰ ਕੰਮ ਲਾ ਰੱਖਿਆ, ਹਨਾ? ਇਹ ਗੱਲਾਂ ਨੇ ਕੋਈ, ਹਨਾ? ਸੱਸ ਨੂੰ ਕੰਮ ਲਾ ਰੱਖਿਆ, ਜੋ ਲੱਤਾਂ ਪੈਰ ਉਹਨਾਂ ਦੇ ਚੱਲਦੇ ਨੇ ਤੇ ਕੰਮ ਕਰ ਵੀ ਲੈਣਗੇ, ਕੋਈ ਵੱਡੀ ਗੱਲ ਨਹੀਂ। ਤੁਸੀਂ ਦੇਖਿਆ ਹੋਣਾ ਕਿ ਮੈਂ ਚਲੋ ਕੋਈ ਮਸ਼ਹੂਰੀ ਨਹੀਂ ਕਰ ਰਹੀ, ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੇ, ਇੱਕ ਵਲੌਗ ਬਣਾਉਂਦੇ ਨੇ ਮੁੰਡੇ ਨੇ ਸੰਧੂ ਹੁਣੀ, ਹਨਾ? ਉਹਨਾਂ ਦੇ ਮੰਮੀ ਸਾਰਾ ਦਿਨ ਕੰਮ ਕਰਦੇ ਨੇ, ਸਾਰਾ ਦਿਨ ਰੋਟੀ ਪਾਣੀ ਤੋਂ ਲੈ ਕੇ ਘਰ ਦਾ ਏ ਟੂ ਜ਼ੈਡ ਕੰਮ ਹੈਂ। ਤੇ ਲੋਕਾਂ ਦੀ ਸੋਚ ਦੇਖੋ ਜੀ, ਹਾਂ ਉਹ ਉਹ ਆਂਟੀ ਇੰਨੇ ਕੁ ਨਾਈਸ ਨੇ, ਇੰਨੇ ਨਾਈਸ ਨੇ, ਇੰਨੇ ਨਾਈਸ ਨੇ ਜਿੰਨੇ ਕਹਿ ਦੋ। ਮੈਂ ਉਹਨਾਂ ਦੇ ਵਲੌਗ ਵੇਖਦੀ ਹਾਂ ਜਿਹੜੇ ਆਪਣੇ ਫੈਮਿਲੀ ਨਾਲ ਫੈਮਿਲੀ ਵਲੌਗ ਹੁੰਦੇ ਨੇ, ਹਨਾ, ਜਿਨ੍ਹਾਂ ਦੇ ਵਧੀਆ ਵਲੌਗ ਹੁੰਦੇ ਨੇ, ਫੈਮਿਲੀ ਸਾਰੀ ਆਪਣੀ ਦਿਖਾਉਂਦੇ ਨੇ, ਹਨਾ। ਉਹਨਾਂ ਦੇ ਆਂਟੀ ਦੇ ਹੱਥ 'ਚ ਵੀ ਪ੍ਰੋਬਲਮ ਹੈ, ਉਹਨਾਂ ਦੇ 'ਚ ਹੱਥਾਂ 'ਚ ਵੀ ਪ੍ਰੋਬਲਮ ਹੈ, ਤਾਂ ਵੀ ਉਹ ਘਰ ਦਾ ਸਾਰਾ ਕੰਮ ਕਰਦੇ। ਇਹਦਾ ਮਤਲਬ ਉਹ ਤਾਂ ਫਿਰ ਮੰਜੇ ਚੜ੍ਹ ਕੇ ਬੈਠੇ ਰਹਿਣ, ਬਿਸਤਰੇ 'ਚੋਂ ਹੀ ਨਾ ਨਿਕਲਣ, ਕਿ ਆਣ ਹਾਂ ਮੈਂ ਤਾਂ ਕੰਮ ਹੀ ਨਹੀਂ ਕਰ ਸਕਦੀ। ਤੇ ਜੇ ਸਾਡੀ ਸੱਸ ਕੰਮ ਕਰ ਵੀ ਰਹੇ ਨਾ, ਆਪਣੇ ਘਰ ਦਾ ਕਰ ਰਹੇ, ਕਿਸੇ ਹੋਰ ਦਾ ਨਹੀਂ ਕਰ ਰਹੇ, ਤੇ ਕਮੈਂਟ ਸੋਚ ਕੇ ਕਰਿਆ ਕਰੋ। ਇੱਧਰ ਤਿੰਨ ਜਾਣੀਆਂ, ਤਿੰਨਾਂ ਨੇ ਇੱਕ ਇੱਕ ਚੈਨਲ ਤੇ ਸਭ ਨੇ ਬੋਲਣਾ, ਠੀਕ ਹੈ ਜੀ। ਮਾੜਾ ਜਿਹਾ ਸੋਚ ਕੇ ਕਮੈਂਟ ਕਰਿਆ ਕਰੋ। ਜੇ ਨਹੀਂ ਚੰਗੇ ਲੱਗਦੇ ਤਾਂ ਬਲੌਕ ਮਾਰ ਦਿਓ ਸਾਨੂੰ, ਨਾ ਦੇਖੋ ਬੇਸ਼ੱਕ, ਠੀਕ ਹੈ। ਬਾਕੀ ਜੇ ਤੁਸੀਂ ਕਮੈਂਟ ਕੀਤਾ, ਬਲੌਕ ਅਸੀਂ ਤੁਹਾਨੂੰ ਆਪੇ ਮਾਰ ਦੇਣਾ, ਇਹੋ ਜਿਹੀ ਕੋਈ ਗੱਲ ਨਹੀਂ। ਇਹ ਸੋਚ ਨੂੰ ਬਦਲੋ, ਜ਼ਮਾਨਾ ਬਦਲ ਗਿਆ, ਬੜਾ ਐਡਵਾਂਸ ਹੋ ਗਿਆ, ਠੀਕ ਹੈ। ਬਾਕੀ ਜੇ ਮੇਰੀ ਕਿਸੇ ਗੱਲ ਦਾ ਗੁੱਸਾ ਲੱਗਿਆ ਹੋਇਆ ਤਾਂ ਉਹਦੇ ਲਈ ਸੌਰੀ, ਜਸਟ ਮੈਂ ਤੁਹਾਨੂੰ ਰਿਪਲਾਈ ਕੀਤਾ ਕਿ ਜਿਹੜੇ ਆਪਣੇ ਭੈਣ ਭਰਾ ਐਵੇਂ ਕਹਿੰਦੇ ਨੇ, ਉਹ ਆਪਣੀ ਸੋਚ ਨੂੰ ਬਦਲੋ, ਠੀਕ ਹੈ। ਉਹ ਆਪ, ਮੈਂ ਇੱਥੇ ਗੱਲ ਫੇਰ ਕਹਿਣਾ ਚਾਹੂੰਗੀ, ਉਹ ਆਪ ਭਾਵੇਂ ਕੁਛ ਵੀ ਕਰਦੇ ਹੋਣ, ਹਨਾ, ਪਰ ਕਿਸੇ ਨੂੰ ਕਿਵੇਂ ਉਹ ਕਰ ਰਹੇ ਨੇ ਕਿ ਹਾਂ ਤੁਸੀਂ ਐਂ ਕਰਦੇ ਹੋ, ਤੁਸੀਂ ਫਲਾਣਾ ਕਰਦੇ ਹੋ। ਮੈਨੂੰ ਨਹੀਂ ਇਹ ਗੱਲਾਂ ਇਹੋ ਜਿਹੀਆਂ ਸਹੀ ਲੱਗਦੀਆਂ। ਹਾਂਜੀ, ਤੇ ਚਲੋ ਜੀ, ਮਿਲਦਾ ਤੁਹਾਨੂੰ ਨਵੇਂ ਵਲੌਗ ਦੇ ਨਾਲ। ਬਣੇ ਰਹੋ ਤੁਸੀਂ ਵੀਡੀਓ ਦੇ ਵਿੱਚ, ਨਹੀਂ ਨਹੀਂ ਬਣੇ ਰਹੋ ਵੀਡੀਓ 'ਚ ਨਹੀਂ, ਬਣੇ ਰਹੋ ਵਲੌਗਾਂ ਦੇ ਨਾਲ, ਤੇ ਨਵੇਂ ਵਲੌਗ ਨਾਲ ਮਿਲਾਂਗੇ। ਤੇ ਹੁਣ ਅਸੀਂ ਅੱਜ ਜਾਣਾ ਕਿਤੇ, ਤਿਆਰ ਹੋ ਗਏ ਹਾਂ ਅਸੀਂ, ਸਾਗ ਸਾਡਾ ਬਣ ਗਿਆ, ਤੇ ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ। ਦਮੂ ਲਿਆਓ ਮੇਰੀ ਕੋਟੀ।